ਗੁੜੀਆ ਦਾ ਤਿੰਨ ਸਾਲ ਤੋਂ ਨਾ ਵੀ ਦਾ ਚੱਕਰ ਚੱਲਦਾ ਸੀ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ? ਤਿੰਨ ਤਿੰਨ ਸਾਲ।
ਤਿੰਨ ਸਾਲ ਤੋਂ।
ਇੰਚਾਰਜ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਤੁਹਾਡੇ ਪਿੰਡ ਇਦਾਂ ਦੋ ਕਤਲ ਹੋ ਗਏ ਆ, ਤੇ ਜਦੋਂ ਆਪਾਂ ਆਏ ਆ ਤੇ ਆਉਂਦਿਆਂ ਨੂੰ ਇਹਨਾਂ ਦੀ ਮੰਨ ਲਓ ਡੈਥ ਹੋ ਚੁੱਕੀ। ਇਹ ਲੜਕਾ ਹੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਹੈ ਇਹਨਾਂ ਦੇ ਘਰ ਦੇ ਲਾਗੇ, ਟਰਾਲੀ ਚਲਾਉਂਦਾ ਹੈ। ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ।
ਪਿਓ ਦੇ ਵੱਲੋਂ ਆਪਣੀ ਧੀ ਅਤੇ ਉਸਦੇ ਪ੍ਰੇਮੀ ਦੇ ਕਤਲ ਕਰਨ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਦੋ ਜੂਨ ਨੂੰ ਦੋਵਾਂ ਦੇ ਵੱਲੋਂ ਵਿਆਹ ਕਰਵਾਇਆ ਗਿਆ ਸੀ। ਆਨੰਦ ਕਾਰਜ ਦੇ ਸਰਟੀਫਿਕੇਟ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਬੀਤੇ ਕੱਲ ਪਿੰਡ ਬੋਪਾਰਾਏ ਬਾਜ ਸਿੰਘ ਦੇ ਵਿੱਚ ਪਿਤਾ ਦੇ ਵੱਲੋਂ ਆਪਣੀ ਧੀ ਅਤੇ ਉਸਦੇ ਪ੍ਰੇਮੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਧੀ ਵਿਆਹ ਕਰਵਾਉਣ ਤੋਂ ਬਾਅਦ ਆਪਣੇ ਘਰ ਕੱਪੜੇ ਲੈਣ ਲਈ ਜਾਂਦੀ ਆ, ਤਾਂ ਇਸੇ ਦੌਰਾਨ ਉਸਦੀ ਆਪਣੇ ਪਿਤਾ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਸਵਾਲ ਜਵਾਬ ਹੁੰਦੇ ਨੇ ਤੇ ਇਸੇ ਦੌਰਾਨ ਪਿਤਾ ਨੂੰ ਗੁੱਸਾ ਆ ਜਾਂਦਾ ਹੈ ਤੇ ਉਸਦੇ ਵੱਲੋਂ ਆਪਣੀ ਧੀ ਅਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਹੁਣ ਮ੍ਰਿਤਕ ਧੀ ਦੀ ਮਾਤਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਸ ਮੁੰਡੇ ਦਾ ਉਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਵੀ ਸੀ, ਪਰ ਦੋਵਾਂ ਦਾ ਅਸੀਂ ਕਿਹਾ ਵੀ ਸੀ ਕਿ ਵਿਆਹ ਕਰ ਦਾਂਗੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਘਰੋਂ ਭੱਜ ਕੇ ਵਿਆਹ ਕਰਵਾਇਆ ਗਿਆ। ਉਹਨਾਂ ਕਿਹਾ ਕਿ ਇਸੇ ਦੌਰਾਨ ਉਸਦੇ ਪਤੀ ਨੂੰ ਗੁੱਸਾ ਆਇਆ ਤੇ ਦੋਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਨਾਮ ਤੁਹਾਡਾ?
ਹਰਜਿੰਦਰ ਕੌਰ।
ਕਿਹੜੇ ਪਿੰਡ 'ਚ ਰਹਿੰਦੇ?
ਬੋਪਾਰਾਮ ਬਾਜ ਸਿੰਘ।
ਕੀ ਹੋਇਆ ਤੁਹਾਡੇ ਪਤੀ ਨੇ ਕੀ ਕਿਹਾ ਕੀਤਾ?
ਗੁੜੀਆ ਦਾ ਤਿੰਨ ਸਾਲ ਤੋਂ ਨਾ ਵੀ ਦਾ ਚੱਕਰ ਚੱਲਦਾ ਸੀ।
ਤੇ ਮੁੰਡੇ ਦਾ ਕੀ ਨਾਮ ਕੀ ਨਾਮ ਮੁੰਡੇ ਦਾ?
ਮੁੰਡੇ ਨਾਲ ਹੀ, ਹੋਰ ਕਿਹਦੇ ਨਾਲ? ਮੁੰਡੇ ਦੇ ਨਾਂ ਦਾ ਨਹੀਂ ਪਤਾ। ਨਹੀਂ, ਮੁੰਡੇ ਦੇ ਨਾਂ ਦਾ ਪਤਾ ਹੈ, ਜੋਬਨ ਮੁੰਡੇ ਦਾ ਨਾਂ ਹੈ।
ਮੁੰਡੇ ਤੁਹਾਡੇ ਘਰ ਕੀ ਅਹ, ਕਰਨ ਵਾਸਤੇ ਆਇਆ ਸੀ, ਕਿਸ ਤਰ੍ਹਾਂ ਆਇਆ?
ਕੱਪੜੇ ਲੈਣ।
ਲਗਾਤਾਰ ਆਉਂਦਾ ਹੈ?
ਨਹੀਂ, ਕਦੀ ਕਦੀ ਆਉਂਦਾ ਸੀ।
ਕੱਲ
ਸਾਨੂੰ ਨਹੀਂ ਪਤਾ ਲੱਗਦਾ, ਇੱਥੇ ਕਿਤੇ ਬਾਹਰ ਆਣ ਕੇ ਛਾਵੇਂ ਬੈਂਦਾ ਸੀ, ਇਸ ਤਰ੍ਹਾਂ ਕੀ ਪਤਾ ਲੱਗਦਾ ਕੌਣ ਬੈਠਾ ਕੌਣ ਨਹੀਂ ਬੈਠਾ।
ਬਾਹਰ ਆ ਕੇ ਬਹਿ ਜਾਂਦਾ, ਤੁਹਾਨੂੰ ਨਹੀਂ ਸੀ ਪਤਾ?
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ? ਤਿੰਨ ਤਿੰਨ ਸਾਲ।
ਤਿੰਨ ਸਾਲ ਤੋਂ। ਹੂੰ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਮੈਂ ਕੰਮ ਕਰਨ ਜਾਂਦੀ ਆ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ, ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ। ਤੇ ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਬਾਬਾ ਕੌਣ? ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ ਤਾਂ ਕੀ ਕੀਤਾ ਉਹਨਾਂ ਨੇ?
ਤੇ ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰਤਾ?
ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਉੱਥੋਂ ਖਬਰ ਆਈ ਸੀ।
ਹੂੰ, ਕਿ ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ, ਅਸੀਂ ਨਹੀਂ।
ਤੁਹਾਨੂੰ ਪਤਾ ਹੀ ਨਹੀਂ।
ਹੂੰ।
ਤੁਹਾਡਾ ਘਰ ਵਾਲਾ ਕਿੱਥੇ ਹੁਣ?
ਹੂੰ। ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਘਰ ਵਾਲਾ ਤੁਹਾਡਾ ਕਿੱਥੇ ਹੈ? ਥਾਣੇ ਆ।
ਹਾਂ।
ਕੀ ਕਹਿਣਾ ਚਾਹੁੰਦੇ ਹੋ? ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ ਗਿਆ।
ਹੂੰ। ਚਲੋ ਕੋਈ ਗੱਲ ਨਹੀਂ।
ਤੁਸੀਂ ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਠੀਕ ਹੈ।
ਤੇ ਅਹ, ਮੁੰਡਾ ਜਿਹੜਾ ਵਾ ਕਿ ਟਰੈਕਟਰ ਟਰੂਕਟਰ ਚਲਾਉਂਦਾ ਸੀ ਵੀ ਇੱਥੇ ਕਰਦਾ ਕੀ ਸੀ ਤੁਹਾਡੇ ਘਰ ਵਾਲਾ?
ਟਰੈਕਟਰ ਚਲਾਉਂਦਾ ਸੀ। ਹਮ।
ਅੱਛਾ, ਬਾਬਾ ਜੀ ਕੰਮ ਕੀ ਕਰਦੇ ਸੀ ਕੋਈ?
ਡੰਗਰਾਂ ਦੇ ਅਸੀਂ ਡੰਗਰ ਮਾਲੀ, ਸਾਡੇ ਦੁੱਧ ਦੁੱਧ ਹੀ ਕਰਦੇ ਸੀ।
ਹੁਣ ਕੀ ਮੰਗ ਕਰਦੇ ਮੰਗ ਕਰਦੇ ਕੋਈ ਇਨਸਾਫ ਦੀ, ਕਿਉਂਕਿ ਘਟਨਾ ਤੇ ਵੱਡੀ ਵਾਪਰ ਗਈ।
ਇਨਸਾਫ ਦੀ ਇਹੀ ਮੰਗ ਹੈ ਵੀ ਜਿਸ ਤਰ੍ਹਾਂ ਬਾਕੀ ਕਿਸੇ ਹੋਰ ਨੂੰ ਨਜਾਇਜ਼ ਵੀ ਉਹ 'ਚ ਨਾ ਰੱਖਿਆ ਜਾਵੇ।
ਨਜਾਇਜ਼ ਨਾ ਕੋਈ ਹੋਵੇ, ਕੱਲਾ ਹੈਗਾ ਹੀ ਇਹ ਤੇ ਸਾਨੂੰ ਪਤਾ ਵੀ ਕੱਲਾ ਹੀ ਘਰੇ।
ਬਾਬਾ ਜੀ ਜਿਹੜੇ ਇਕੱਲੇ ਉਹ ਆਪ ਹੀ।
ਹਾਂ।
ਉਧਰ ਇਸ ਮਾਮਲੇ ਦੇ ਵਿੱਚ ਸਰਪੰਚ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਮੁੰਡਾ ਟਰੈਕਟਰ ਚਲਾਉਣ ਦਾ ਕੰਮ ਕਰਦਾ ਸੀ, ਉਹ ਮਿੱਟੀ ਢੋਂਦਾ ਸੀ ਤੇ ਇਸੇ ਦੌਰਾਨ ਕੁੜੀ ਉਸਦੇ ਸੰਪਰਕ ਦੇ ਵਿੱਚ ਆਈ ਤੇ ਦੋਵਾਂ ਦੇ ਵੱਲੋਂ ਭੱਜ ਕੇ ਵਿਆਹ ਕਰਵਾਇਆ ਗਿਆ, ਜੋ ਕਿ ਉਸਦੇ ਪਿਤਾ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਉਸਨੇ ਦੋਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਤਾਂ ਤੁਹਾਡਾ ਕਿਹੜੇ ਪਿੰਡ ਦੇ ਸਰਪੰਚ?
ਮੈਂ ਪ੍ਰਜੀਤ ਸਿੰਘ ਜੀ, ਪਿੰਡ ਬੋਪਰਮਬਾਗ ਸਿੰਘ ਤੋਂ ਸਰਪੰਚ ਹਾਂ।
ਕੀ ਹੋਇਆ ਭਾਜੀ, ਤੁਹਾਡੇ ਸਾਹਮਣੇ ਕੀ ਘਟਨਾ ਵਾਪਰੀ?
ਘਟਨਾ ਇਹ ਵੀ ਇੰਚਾਰਜ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਤੁਹਾਡੇ ਪਿੰਡ ਇਦਾਂ ਦੋ ਕਤਲ ਹੋ ਗਏ ਆ, ਤੇ ਜਦੋਂ ਆਪਾਂ ਆਏ ਆ ਤੇ ਆਉਂਦਿਆਂ ਨੂੰ ਇਹਨਾਂ ਦੀ ਮੰਨ ਲਓ ਡੈਥ ਹੋ ਚੁੱਕੀ।
ਹੂੰ। ਕੁੜੀ ਦੀ?
ਹਾਂ, ਕੁੜੀ ਦੀ, ਮੁੰਡੇ ਦੀ, ਦੋਵਾਂ ਦੀ।
ਮੁੰਡੇ ਦੀ ਡੈਥ ਹੋਈ, ਕੁੜੀ ਦੀ।
ਹਾਂ, ਹਾਂਜੀ ਹਾਂਜੀ।
ਅੱਛਾ, ਇਹ ਦੱਸਦੇ ਵੀ ਤਿੰਨ ਸਾਲ ਤੋਂ ਰਿਸ਼ਤਾ ਸੀ, ਉਹਨੂੰ ਮੁੰਡੇ ਨੂੰ ਢਾਇਆ ਜਾਂਦਾ ਸੀ।
ਹਾਂਜੀ, ਇਹਨਾਂ ਦੇ ਇਹ ਜਿਹੜਾ ਅਹ, ਲੜਕਾ ਸੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਸੀ ਇਹਨਾਂ ਦੇ ਘਰ ਦੇ ਲਾਗੇ, ਟਰਾਲੀ ਚਲਾਉਂਦਾ ਸੀ ਹਨਾ, ਤੇ ਉਹਦੇ ਕਰਕੇ ਉਹਨਾਂ ਦੀ ਕੁੜੀ ਦਾ ਇੱਕ ਦੂਜੇ ਨਾਲ ਅਹ, ਸੰਪਰਕ ਹੋ ਗਿਆ ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁੱਤਰ ਆਉਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ।
ਜੀ। ਹੂੰ। ਹੂੰ। ਉਹ ਹਟਦਾ ਨਹੀਂ ਸੀ।
ਹਾਂ, ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਫਿਰ ਉਹਦੇ ਕਰਕੇ।
ਹੂੰ। ਹੂੰ ਹੂੰ ਹੂੰ।
ਹਾਂਜੀ।
ਅੱਛਾ, ਅਹ, ਜਦੋਂ ਇੱਥੇ ਤੁਸੀਂ ਪਹੁੰਚੇ ਸੀ, ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਿਸ਼ਾਨ ਨਿਸ਼ੂਨ ਸਰੀਰ ਤੇ ਹੈਗੇ ਸੀ?
ਹਾਂਜੀ, ਉਹ ਤਾਂ ਹੈ ਹੀ, ਬਲੱਡ ਤੇ ਹੈਗੇ।
ਲੜਕੀ ਦੇ? ਹੂੰ ਹੂੰ ਹੂੰ।
ਹਾਂਜੀ।
ਪੁਲਿਸ ਨੇ ਤੁਹਾਨੂੰ ਕਾਲ ਕੀਤੀ ਸੀ?
ਹਾਂਜੀ, ਮੈਨੂੰ ਇੰਚਾਰਜ ਸਾਹਿਬ ਦਾ।
ਅੱਛਾ, ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਕਤਲ ਕੀਤਾ, ਤੁਹਾ- ਤੁਹਾਡੇ ਤੱਕ ਇਹਨਾਂ ਨੇ ਕੱਲ ਪਹਿਲੇ ਕਦੀ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਜਾਂ ਕੁਛ?
ਹਾਂਜੀ। ਨਹੀਂ, ਪਹਿਲਾਂ ਕੋਈ ਇਹ ਜਿਹਾ ਕੋਈ ਨਹੀਂ, ਨਹੀਂ ਪਤਾ।
ਤੁਹਾਨੂੰ ਪਤਾ ਨਹੀਂ ਸੀ? ਅਚਾਨਕ ਹੀ ਹੋਇਆ।
ਹਾਂਜੀ, ਅਚਾਨਕ ਹੀ ਹੋਇਆ। ਪਹਿਲਾਂ ਇਹਨਾਂ ਦਾ ਆਉਣ ਜਾਣ, ਮੰਨ ਲਓ ਜਿਸ ਤਰ੍ਹਾਂ ਯਾਰੀ ਦੋਸਤੀ ਨਹੀਂ ਹੁੰਦੀ ਮੁੰਡੇ ਦੀ, ਇਦਾਂ ਯਾਰੀ ਦੋਸਤੀ ਵੀ ਹੈਗੀ ਆ, ਆਉਣ ਜਾਣ ਵੀ ਹੈਗੇ ਮਾੜਾ ਮੋਟਾ ਇਹਨਾਂ ਦੇ ਘਰ।
ਅੱਛਾ। ਹੂੰ ਹੂੰ ਹੂੰ।
ਹਾਂਜੀ, ਉਹਦੇ ਕਰਕੇ ਜਦ ਇਹ ਕਾਕੜ ਕਲੀਨ ਦਾ।
ਮੁੰਡਾ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ? ਕਾਕੜ ਗੁਜਰ ਦਾ।
ਹਾਂਜੀ।
ਤੇ ਅ, ਬਾਬਾ ਜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਆਪ ਹੀ
ਨਹੀਂ, ਬਾਬਾ ਜੀ ਆਪ ਪੇਸ਼ ਹੋਏ ਜਾ ਕੇ ਲੋਕੋ।
ਪੁਲਿਸ ਕੋਲ?
ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਪੁਲਿਸ ਨੇ?
ਹਜੇ ਅੱਜ ਪੋਸਟਮਾਰਟਮ ਹੁੰਦਿਆ ਜੀ, ਉਸ ਤੋਂ ਬਾਅਦ ਵੇਖੋ ਕੀ ਹੁੰਦਾ।
ਦੱਸਦੀ ਕਿ ਫਿਲਹਾਲ ਦੋਵਾਂ ਦੀਆਂ ਲਾਸ਼ਾਂ ਦਾ ਅੱਜ ਪੋਸਟਮਾਰਟਮ ਹੋਵੇਗਾ ਤੇ ਇਹ ਵੀ ਦੱਸਦੀ ਕਿ ਕਤਲ ਕਰਨ ਤੋਂ ਬਾਅਦ ਪਿਤਾ ਦੇ ਵੱਲੋਂ ਖੁਦ ਹੀ ਪੁਲਿਸ ਨੂੰ ਗ੍ਰਿਫਤਾਰੀ ਦਿੱਤੀ ਗਈ ਹੈ ਤੇ ਪਰਿਵਾਰ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਧੀ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਸੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਿਤਾ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.